ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ 16ਵੇਂ ਸ਼ਬਦ ਆਰੰਭ ਹੁੰਦੇ ਹਨ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਪਾਤਸ਼ਾਹ ਜੀ ਦੇ 309 ਅੰਗ ਅਤੇ 310 ਅੰਗ ਤੇ ਸ਼ਲੋਕ ਸੁਭਾਈਮਾਨ ਹਨ। ਆਓ ਆਪਣੀ ਰਸਨਾ ਤੋਂ ਸਤਿਗੁਰੂ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮੈਂ ਹੋਇਆ। ਨਰਕ ਘੋਰ ਦੁਖ ਖੂਹ ਹੈ, ਉਥੇ ਪਕੜ ਉਹ ਢੋਇਆ। ਕੂਕ ਪੁਕਾਰ ਕੋ ਨਾ ਸੁਣੈ, ਉਹ ਔਖਾ ਹੋਏ ਹੋਏ ਰੋਇਆ। ਉਨ ਹਲਤ ਪਲਤ ਸਭ ਗਵਾਇਆ, ਲਾਹਾ ਮੂਲ ਸਭ ਖੋਇਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਸੋਢੀ ਸੁਲਤਾਨ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਇਹ 16ਵਾਂ ਸ਼ਲੋਕ ਸ਼ੁਰੂ ਕਰਦੇ ਹਨ।
ਪਾਤਸ਼ਾਹ ਜੀ ਬਚਨ ਕਰਦੇ ਹਨ, ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਔਖਾ ਜਗ ਮਹਿ ਹੋਇਆ। ਸਤਿਗੁਰ ਜੀ ਪਿਛਲੇ ਸ਼ਬਦਾਂ ਵਿੱਚ ਵੀ ਨਿੰਦਕਾਂ ਬਾਰੇ, ਮਨਮੁਖਾਂ ਬਾਰੇ ਵਰਣਨ ਕਰਦੇ ਸਪਸ਼ਟ ਸ਼ਬਦਾਂ ਦੇ ਵਿੱਚ ਮਹਾਰਾਜ ਜੀ ਦੱਸ ਰਹੇ ਹਨ। ਇਸ ਸ਼ਲੋਕ ਵਿੱਚ ਵੀ ਮਹਾਰਾਜ ਜੀ ਸੱਚੇ ਮਾਲਕ ਦੀ, ਸੱਚੇ ਗੁਰਾਂ ਦੀ, ਮਹਾਰਾਜ ਜੀ ਕਹਿੰਦੇ ਜਿਹੜੇ ਨਿੰਦਿਆ ਕਰਦੇ ਹਨ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸ੍ਰਿਸ਼ਟੀ ਦੇ ਵਿੱਚ ਔਖੇ ਹੋਣਾ ਪੈਂਦਾ ਹੈ। ਤੇ ਸ੍ਰਿਸ਼ਟੀ ਵਿੱਚ ਨਹੀਂ, ਉਸ ਲੋਕ ਦੇ ਵਿੱਚ ਤਾਂ ਦੁਖੀ ਰਹਿੰਦੇ ਹੀ ਹਨ, ਤੇ ਪਰਲੋਕ ਗਮਨ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਆਤਮਾ ਉਹਨਾਂ ਦੀ ਦੁੱਖ ਭੋਗਦੀ ਹੈ, ਦੋਵਾਂ ਪੱਖਾਂ ਤੋਂ ਹੀ ਦੁਖੀ ਰਹਿੰਦੇ ਹਨ। ਜਿਹੜਾ ਸੱਚੇ ਮਾਲਕ ਨਾਲ, ਸੱਚੇ ਸਤਿਗੁਰਾਂ ਦੇ ਨਾਲ, ਸ਼ਬਦ ਗੁਰੂ ਦੇ ਨਾਲ ਮਹਾਰਾਜ ਜੀ ਕਹਿੰਦੇ ਮੱਥਾ ਲਾਉਂਦੇ ਹਨ, ਸਤਿਗੁਰਾਂ ਨੂੰ ਵੀ ਨਹੀਂ ਬਖਸ਼ਦੇ ਨਿੰਦਕ ਲੋਕ। ਮਹਾਰਾਜ ਜੀ ਕਹਿੰਦੇ ਪਰ ਉਹਨਾਂ ਨੂੰ ਮਹਾਰਾਜ ਜੀ ਕਹਿੰਦੇ ਉਸ ਜਗਤ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ, ਜ਼ਿੰਦਗੀ ਵਿੱਚ ਵਿਚਰਦਿਆਂ ਦੁੱਖ ਭੋਗਣਾ ਪੈਂਦਾ ਹੈ। ਤੇ ਉਹ ਸਰੀਰਕ ਤੌਰ ਤੇ ਤੇ ਆਤਮਾ ਤੌਰ ਤੇ ਮਹਾਰਾਜ ਜੀ ਕਹਿੰਦੇ ਦੁੱਖ ਪਾਉਂਦੇ ਨੇ, ਔਖਾ ਜੱਗ ਮੈਂ ਹੋਇਆ। ਨਾ ਤਾਂ ਜਗਤ ਵਿੱਚ ਰਹਿੰਦੇ ਉਹ ਸੁਖੀ ਰਹਿੰਦੇ ਹਨ, ਤੇ ਨਾ ਮਹਾਰਾਜ ਜੀ ਕਹਿੰਦੇ ਆਤਮਾ ਤੌਰ ਤੇ ਉਹ ਸੁਖੀ ਰਹਿੰਦੇ ਹਨ। ਨਰਕ ਘੋਰ ਦੁੱਖ ਖੂਹ ਹੈ, ਉੱਥੇ ਪਕੜ ਉਹ ਢੋਇਆ। ਅੱਗੇ ਫਿਰ ਮਹਾਰਾਜ ਜੀ ਉਦਾਹਰਨਾਂ ਲੈਂਦੇ ਨੇ ਗੁਰੂ ਰਾਮਦਾਸ ਜੀ, ਕਹਿੰਦੇ ਨਰਕ ਘੋਰ ਇੱਕ ਦੁੱਖ ਦਾ ਮਹਾਰਾਜ ਜੀ ਕਹਿੰਦੇ ਖੂਹ ਹੈ, ਉੱਥੇ ਪਕੜੋ ਢੋਇਆ। ਮਹਾਰਾਜ ਜੀ ਕਹਿੰਦੇ ਇਹ ਨਰਕ ਦੇ ਵਿੱਚ ਵਾਸ ਹੁੰਦਾ, ਮਹਾਰਾਜ ਜੀ ਕਹਿੰਦੇ ਨਰਕ ਵਰਗਾ ਦੁੱਖ ਪਾਣਾ ਪੈਂਦਾ। ਇਹ ਉਦਾਹਰਨ ਲੈਂਦੇ ਹਨ ਮਹਾਰਾਜ ਜੀ ਕਹਿੰਦੇ ਨਰਕ ਵਰਗਾ ਦੁੱਖ ਭੋਗਦਾ ਐਸਾ ਮਨੁੱਖ, ਜਦੋਂ ਉਹਦੀ ਆਤਮਾ ਇਸ ਸਰੀਰ ਵਿੱਚੋਂ ਨਿਕਲਦੀ, ਉਹ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਜਮ ਪਕੜ ਕੇ ਲੈ ਜਾਂਦੇ ਨੇ, ਉਹਨੂੰ ਵੀ ਮਹਾਰਾਜ ਜੀ ਕਹਿੰਦੇ ਉਸੇ ਤਰ੍ਹਾਂ ਹੀ ਸਜ਼ਾ ਮਿਲਦੀ ਹੈ। ਕੂਕ ਪੁਕਾਰ ਕੋ ਨਾ ਸੁਣੇ, ਉਹ ਔਖਾ ਹੋਏ ਹੋਏ ਰੋਇਆ। ਮਹਾਰਾਜ ਜੀ ਕਹਿੰਦੇ ਫਿਰ ਉਹਦੀ ਕੂਕ ਅਤੇ ਪੁਕਾਰ ਮਹਾਰਾਜ ਜੀ ਕੋਈ ਸੁਣਦਾ ਨਹੀਂ, ਨਾ ਤੇ ਸ੍ਰਿਸ਼ਟੀ ਵਿੱਚ ਕੋਈ ਉਹਦੀ ਪੁਕਾਰ ਸੁਣਦਾ, ਨਾ ਮਹਾਰਾਜ ਜੀ ਕਹਿੰਦੇ ਸਰੀਰ ਆਤਮਿਕ ਤੌਰ ਤੇ ਉਹਦੀ ਪੁਕਾਰ ਕੋਈ ਕੂਕ ਕੋਈ ਬਾਜਾ ਨੂੰ ਮਾਇਨੇ ਕੋਈ ਰੱਖਦਾ ਕੋਈ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਲੋਕ ਪਰਲੋਕ ਵਿੱਚ ਹੀ ਦੁੱਖ ਖੱਟਦਾ। ਉਹ ਹਲਤ ਪਲਤ ਸਭ ਗਵਾਇਆ, ਲਹਾ ਮੂਲ ਸਭ ਖੋਇਆ। ਤੇ ਜਵਾਬ ਦਿੱਤਾ ਤੀਜੀ ਤੁਕ ਚ ਮਹਾਰਾਜ ਜੀ ਕਹਿੰਦੇ ਹਲਤ ਪਲਤੀ ਲੋਕ ਪਰਲੋਕ।
ਉਹਨਾਂ ਹਲਤ ਪਲਤ ਸਭ ਗਵਾਇਆ। ਮਹਾਰਾਜ ਜੀ ਕਹਿੰਦੇ ਐਸੇ ਮਨੁੱਖਾਂ ਨੇ ਹਲਤ ਤੇ ਪਲਤ ਲੋਕ ਪਰਲੋਕ ਹੀ ਗਵਾ ਲਿਆ। ਲਾਹਾ ਮੂਲ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਵਿੱਚ ਲਾਹਾ ਲੈਣਾ ਸੀ ਇਹ ਦੇਹ ਦਾ, ਮਨੁੱਖਾ ਜਨਮ ਦਾ ਲਾਭ ਖੱਟਣਾ ਸੀ। ਮਹਾਰਾਜ ਜੀ ਕਹਿੰਦੇ ਲੋਕ ਵਿੱਚ ਵੀ ਉਹਨਾਂ ਨੇ ਜਿਹੜਾ ਮੂਲ ਮਿਲਿਆ ਸੀ ਉਹਨੂੰ ਗਵਾ ਬੈਠੇ। ਮਹਾਰਾਜ ਜੀ ਕਹਿੰਦੇ ਦੋਵਾਂ ਪੱਖਾਂ ਤੋਂ ਹੀ ਹਲਤ ਪਲਤ ਤੋਂ ਮਹਾਰਾਜ ਜੀ ਕਹਿੰਦੇ ਸੱਖਣੇ ਰਹਿ ਗਏ। ਉਹ ਤੇਲੀ ਸੰਦਾ ਬਲਦ ਕਰ ਨਿਤ ਭਲਕੇ ਉੱਠ ਪ੍ਰਭ ਜੋਇਆ। ਮਹਾਰਾਜ ਜੀ ਕਹਿੰਦੇ ਫਿਰ ਕੈਸੀ ਸਜ਼ਾ ਪਾਣੀ ਪੈਂਦੀ ਹੈ, ਜਿਵੇਂ ਕਿ ਤੇਲੀ ਦਾ ਬਲਦ ਜਿਹੜਾ ਨਾ ਉਹਨੂੰ ਸਜ਼ਾ ਮਿਲਦੀ ਹੈ ਰੋਜ਼। ਤੇਲੀ ਜਿਹੜਾ ਕੋਹਲੂ ਵਾਲਾ ਹੁੰਦਾ ਨਾ, ਹੁਣ ਤਾਂ ਮਸ਼ੀਨੀ ਕੋਹਲੂ ਹਨ, ਪੁਰਾਤਨ ਸਮਿਆਂ ਵਿੱਚ ਬਲਦਾਂ ਵਾਲੇ ਕੋਹਲੂ ਹੁੰਦੇ ਸੀ, ਹਰ ਚੀਜ਼ ਬਲਦਾਂ ਤੇ ਕੀਤੀ ਜਾਂਦੀ ਸੀ। ਤੇ ਉਹ ਤੇਲੀ ਜਿਹੜਾ ਸਵੇਰੇ ਹੀ ਅੰਮ੍ਰਿਤ ਵੇਲੇ ਜੋ ਦਿੰਦਾ ਸੀ ਬਲਦ ਨੂੰ, ਜੋ ਅੱਖਾਂ ਬੰਨ੍ਹ ਕੇ, ਨੇਤਰ ਬੰਨ੍ਹ ਕੇ ਅੱਖਾਂ ਜੋ ਦਿੱਤਾ ਜਾਂਦਾ, ਉਹ ਸਾਰਾ ਦਿਨ ਵਿਚਾਰਾ ਉਹਦੇ ਗੇੜੇ ਕੱਟੀ ਜਾਂਦਾ, ਕੋਹਲੂ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ। ਤਾਂ ਜਦੋਂ ਖੜਦਾ ਉਹਦੀ ਪਿੱਠ ਤੇ ਕੋਹਲੂ ਦਾ ਮਾਲਕ ਡੰਡਾ ਮਾਰਦਾ, ਪਿੱਠ ਤੇ ਡੰਡੇ ਪੈਂਦੇ ਨੇ। ਸਾਰਾ ਦਿਨ ਉਹ ਦੇਖੋ ਐਸੀ ਸਜ਼ਾ ਪਾਉਂਦਾ, ਖੜ ਨਹੀਂ ਸਕਦਾ। ਜੇ ਖੜਦਾ ਤਾਂ ਕੋਹਲੂ ਬੰਦ ਹੋ ਜਾਂਦਾ। ਤੇ ਇਸੇ ਤਰ੍ਹਾਂ ਉਹ ਸਾਰਾ ਦਿਨ ਕੋਹਲੂ ਨੂੰ ਚਲਾਉਣ ਵਾਸਤੇ ਉਹਨੂੰ ਸਜ਼ਾ ਮਿਲੀ ਰਹਿੰਦੀ ਹੈ। ਕਹਿੰਦੇ ਜਿਵੇਂ ਕਿ ਤੇਲੀ ਦਾ ਬਲਦ, ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਉਹ ਤੇਲੀ ਸੰਦਾ ਬਲਦ ਕਰ ਨਿਤ ਭਲਕੇ ਉਠ ਪ੍ਰਭ ਜੋਇਆ। ਤੇ ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਇੱਕ ਤੇਲੀ ਦਾ ਜਿਹੜਾ ਬਲਦ ਭਲਕੇ ਉੱਠ ਕੇ ਮਹਾਰਾਜ ਜੀ ਕਹਿੰਦੇ ਸਵੇਰੇ ਸਖਤ ਹੀ ਉਹਨੂੰ ਜੋ ਲਿਆ ਜਾਂਦਾ। ਐਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਐਸੀਆਂ ਆਤਮਾਵਾਂ ਮੈਲੀਆਂ ਜਿਹੜੀਆਂ ਹੁੰਦੀਆਂ ਨਿੰਦਕਾਂ ਦੀਆਂ, ਉਹ ਐਸੀਆਂ ਜੂਨਾਂ ਵਿੱਚ ਬਲਦ ਬਣ ਕੇ ਕੋਈ ਕੁਝ ਬਣ ਕੇ ਸਜ਼ਾ ਪਾਉਂਦੇ ਹਨ, ਉਹਨੂੰ ਐਸੀ ਸਜ਼ਾ ਭੋਗਣੀ ਪੈਂਦੀ ਹੈ। ਹਰ ਵੇਖੇ ਸੁਣੈ ਨਿਤ ਸਭ ਕਿਛ, ਇਦੂ ਕਿਛ ਗੁੱਝਾ ਨਾ ਹੋਇਆ। ਤੇ ਮਹਾਰਾਜ ਜੀ ਕਹਿੰਦੇ ਉਹ ਵੇਖਦਾ ਵੀ ਹੈ ਤੇ ਸੁਣਦਾ ਵੀ ਹੈ ਨਿਤਾ ਪ੍ਰਤੀ। ਹਰ ਹਰੀ ਜਿਹੜਾ ਨਾ ਪ੍ਰਭੂ, ਸਤਿਗੁਰੂ ਜੀ ਕਹਿੰਦੇ ਵੇਖੇ ਸੁਣੇ ਨਿਤ, ਉਹ ਅੱਖਾਂ ਨਾਲ ਦੁਨੀਆ ਨੂੰ ਤੱਕ ਰਿਹਾ, ਉਹਦਾ ਵੱਡਾ ਨੇਤਰ ਹੈ, ਸਾਰੀ ਦੁਨੀਆ ਤੇ ਉਹਦਾ ਨਿਗਾਹ ਹੈ ਮਾਲਕ ਦੀ। ਮਹਾਰਾਜ ਜੀ ਕਹਿੰਦੇ ਹਰ ਵਕਤ ਉਹ ਵੇਖਦਾ ਵੀ ਹੈ ਤੇ ਸੁਣਦਾ ਵੀ ਹੈ ਨਿਤਾ ਪ੍ਰਤੀ ਨਿਤ ਸਭ ਕਿਛ ਤਿਦੂ ਗੁੱਝਾ। ਹਰੇ ਕਹਿੰਦੇ ਕਿਛ ਗੁੱਝਾ ਨਾ ਹੋਇਆ, ਉਹਦੇ ਤੋਂ ਕੋਈ ਲੁਕ ਛਿਪ ਨਹੀਂ ਸਕਦਾ, ਉਹਦੇ ਤੋਂ ਕੋਈ ਗੁੱਝਾ ਨਹੀਂ ਮਹਾਰਾਜ ਜੀ ਰਹਿ ਸਕਦਾ। ਦੁਨੀਆ ਤੋਂ ਅਸੀਂ ਲੁਕੋ ਸਕਦੇ ਹਾਂ, ਗੁੱਝਾ ਰਹਿ ਸਕਦਾ। ਮਹਾਰਾਜ ਜੀ ਗੁਰੂ ਰਾਮਦਾਸ ਜੀ ਕਹਿੰਦੇ ਹਰੀ ਤੋਂ ਕੋਈ ਗੁੱਝਾ ਨਹੀਂ ਰਹਿ ਸਕਦਾ। ਹਰ ਵੇਖੈ ਸੁਣੈ ਨਿਤ ਸਭ ਕਿਛ, ਤਿਦੂ ਕਿਛ ਗੁੱਝਾ ਨਾ ਹੋਇਆ। ਉਹਦੇ ਤੋਂ ਮਹਾਰਾਜ ਜੀ ਕਹਿੰਦੇ ਕੁਝ ਵੀ ਛਿਪਿਆ ਨਹੀਂ, ਉਹ ਸੁਣਦਾ ਵੀ ਹੈ, ਦੇਖਦਾ ਤੱਕਦਾ ਵੀ ਹੈ। ਜੈਸਾ ਬੀਜੈ ਸੋ ਲੁਣੈ, ਜਿਹਾ ਪੂਰਬ ਕਿਨੇ ਮੋਇਆ।
ਜਿਵੇਂ ਦਾ ਮਹਾਰਾਜ ਜੀ ਕਵੀ ਬੀਜਦਾ, ਪਾਤਸ਼ਾਹ ਜੀ ਕਹਿੰਦੇ ਜੈਸਾ ਬੀਜੈ ਸੋ ਲੁਣੈ, ਉਵੇਂ ਦਾ ਖਾਣਾ ਪੈਂਦਾ ਨਾ, ਚੱਖਣਾ ਪੈਂਦਾ। ਜੈਸਾ ਬੀਜੇ ਸੋ ਲੁਣੇ, ਜਿਹਾ ਪੂਰਬ ਕਿਨੇ ਬੋਇਆ। ਮਹਾਰਾਜ ਜੀ ਕਹਿੰਦੇ ਜਿਹੜਾ ਪਿੱਛੇ ਬੀਜ ਪਾ ਕੇ ਆ ਉਹ ਤਾਂ ਵੱਢਣਾ ਪੈਣਾ। ਜਿਵੇਂ ਦਾ ਬੀਜ ਪਾਇਆ ਕਿਸਾਨ ਨੇ ਉਵੇਂ ਦੇ ਉਹਨੂੰ ਪਾਣਾ ਪੈਂਦਾ। ਕਰਮ ਰੂਪ ਧਰਤੀ ਸਰੀਰ ਹੈ ਨਾ ਜਿਹੜਾ, ਕਰਮ ਰੂਪ ਧਰਤੀ ਹੈ, ਇਹਦੇ ਵਿੱਚ ਮਹਾਰਾਜ ਜੀ ਕਹਿੰਦੇ ਜਿਵੇਂ ਦਾ ਬੀਜ ਰੱਖਾਂਗੇ ਸਰੀਰ ਦੇ ਵਿੱਚ, ਕਰਮ ਰੂਪ ਧਰਤੀ ਵਿੱਚ, ਪੂਰਬ ਕਿੰਨੇ ਬੋਇਆ। ਮਹਾਰਾਜ ਜੀ ਕਹਿੰਦੇ ਪੂਰਬਲੇ ਜਨਮਾਂ ਦਾ ਜਿਵੇਂ ਬੀਜ ਕੇ ਆ ਇੱਥੇ ਵੱਢ ਰਹੇ ਹਾਂ, ਹੁਣ ਜਿਹੜਾ ਬੀਜ ਰਹੇ ਹਾਂ ਹੁਣ ਅੱਗੇ ਵੱਢ ਲਾਂਗੇ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਬੀਜੀ ਜਾਵਾਂਗੇ ਉਵੇਂ ਦਾ ਹੀ ਉਹ ਕਰਮ ਬੀਜ ਖਾਣਾ ਵੀ ਪੈਣਾ। ਜਿਸ ਕਿਰਪਾ ਕਰੇ ਪ੍ਰਭ ਆਪਣੀ, ਤਿਸ ਸਤਿਗੁਰ ਕੇ ਚਰਨ ਧੋਇਆ। ਜਿਹਦੇ ਤੇ ਮਾਲਕ ਜੀ ਕਿਰਪਾ ਕਰ ਦੇਣ। ਪਾਤਸ਼ਾਹ ਜੀ ਕਹਿੰਦੇ ਜਿਸ ਕਿਰਪਾ ਕਰੇ ਪ੍ਰਭ, ਪ੍ਰਭੂ ਆਪਣੀ ਕਿਰਪਾ ਜਿਹਦੇ ਤੇ ਧਾਰ ਦੇਣ, ਤੇ ਸਤਿਗੁਰ ਕੇ ਚਰਨ ਧੋਇਆ। ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਗੁਰ ਸਿੱਖ ਪਿਆਰੇ ਜਗਿਆਸੂ ਸਤਿਗੁਰ ਦੇ ਚਰਨਾਂ ਤੇ ਸਦਾ ਹੀ ਨਮਸਕਾਰ ਕਰਦੇ ਹਨ, ਸਦਾ ਹੀ ਉਹਨਾਂ ਦਾ ਮਨ ਉਹਦੇ ਚਰਨਾਂ ਤੇ ਟਿਕ ਜਾਂਦਾ ਹੈ। ਸ਼ੁਭ ਗੁਣਾ ਰੂਪ ਮਹਾਰਾਜ ਜੀ ਕਹਿੰਦੇ ਜਲ ਦੇ ਨਾਲ ਸੱਚੇ ਮਾਲਕ ਦੇ ਚਰਨ ਧੋ ਦਿੰਦੇ ਹਨ। ਗੁਰ ਸਤਿਗੁਰ ਕੇ ਪਿੱਛੇ ਤੁਰ ਗਿਆ ਜੋ ਲੋਹਾ ਕਾਠ ਸੰਗੋਇਆ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਲੋਹਾ ਜਿਹੜਾ ਉਹ ਇੱਕ ਲੱਕੜ ਦੇ ਵਿੱਚ ਲੱਗਿਆ ਲੋਹਾ ਤਰ ਜਾਂਦਾ ਹੈ ਨਾ, ਉਵੇਂ ਲੋਹੇ ਨੂੰ ਪਾਣੀ ਵਿੱਚ ਸੱਟੋ ਤਾਂ ਲੋਹਾ ਕਦੀ ਤਰਦਾ ਨਹੀਂ, ਡੁੱਬ ਜਾਵੇਗਾ। ਪਰ ਲੱਕੜ ਤੇ ਜਿੰਨਾ ਮਰਜ਼ੀ ਲੋਹਾ ਲੱਗਾ ਹੋਏ ਉਹ ਲੱਕੜ ਦੇ ਨਾਲ ਹੀ ਤਰ ਜਾਂਦਾ। ਕਾਠ ਦੇ ਨਾਲ, ਕਾਠ ਦੀਆਂ ਬੇੜੇ ਬੇੜੀਆਂ ਜਹਾਜ਼ ਵੀ ਹੁੰਦੇ ਸੀ ਪਹਿਲੋਂ ਪੁਰਾਤਨ ਸਮਿਆਂ 'ਚ, ਉਹਨਾਂ ਦੇ ਲੋਹਾ ਲੱਗਾ ਹੁੰਦਾ ਸੀ, ਉਹ ਲੋਹਾ ਵੀ ਤਰ ਜਾਂਦਾ ਸੀ ਉਹ ਕਾਠ ਦੇ ਨਾਲ। ਕਾਠ ਦੇ ਆਮ ਕੋਈ ਲੋਹਾ ਰੱਖ ਕੇ ਸੱਟ ਦੋ ਜਲ ਵਿੱਚ, ਉਹ ਡੁੱਬੇਗਾ ਨਹੀਂ, ਕਿਉਂਕਿ ਲੱਕੜ ਹੌਲੀ ਹੁੰਦੀ ਹੈ, ਲੱਕੜ ਪਾਣੀ ਦੇ ਉੱਤੇ ਤਰਦੀ ਰਹਿੰਦੀ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਦਾਹਰਨ ਲੈਂਦੇ ਹਨ ਗੁਰੂ ਰਾਮਦਾਸ ਜੀ, ਕਹਿੰਦੇ ਕਿ ਜਿਵੇਂ ਕਾਠ ਦੇ ਨਾਲ ਲੋਹਾ ਤਰ ਜਾਂਦਾ ਨਾ, ਲੋਹਾ ਕਾਠ ਸੰਗੋਇਆ, ਗੁਰ ਸਤਿਗੁਰ ਪਿੱਛੇ ਤਰ ਗਿਆ। ਮਹਾਰਾਜ ਜੀ ਕਹਿੰਦੇ ਐਵੇਂ ਜਗਿਆਸੂ ਜਿਹੜਾ ਪ੍ਰਾਨੀ ਹੈ, ਜਿਹੜਾ ਗੁਰੂ ਦੇ ਪਿੱਛੇ ਲੱਗ ਜਾਂਦਾ, ਗੁਰੂ ਦੇ ਕਹੇ ਬਚਨਾਂ ਤੇ ਤੁਰਦਾ, ਉਹ ਵੀ ਭਾਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਤਰ ਜਾਂਦਾ, ਜਿਵੇਂ ਇੱਕ ਕਾਠ ਦੇ ਨਾਲ ਲੋਹਾ ਤਰ ਜਾਂਦਾ। ਜਨ ਨਾਨਕ ਨਾਮ ਧਿਆਏ ਤੋਂ ਜਪ ਹਰ ਹਰ ਨਾਮ ਸੁਖ ਹੋਇਆ।
ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਜਨ ਨਾਨਕ ਨਾਮ ਧਿਆਇਆ। ਮਹਾਰਾਜ ਜੀ ਕਹਿੰਦੇ ਜਨ ਨਾਨਕ ਨਾਮ ਨੂੰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਧਿਆਣਾ ਕੀਤਾ, ਉਹਨੂੰ ਜਪਣਾ ਕੀਤਾ, ਨਾਮ ਹਰ ਹਰ ਨਾਮ ਸੁਖ ਹੋਇਆ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਨਾਲ ਹੀ ਸੁਖ ਹੈ, ਹਰੀ ਦੇ ਨਾਮ ਨਾਲ ਵੀ ਬ੍ਰਹਮ ਸੁਖ ਦੀ ਪ੍ਰਾਪਤੀ ਹੁੰਦੀ ਹੈ, ਅਸਲੀ ਆਨੰਦ, ਸੁਖ ਆਨੰਦ, ਬ੍ਰਹਮ ਆਨੰਦ ਪ੍ਰਾਪਤ ਹੁੰਦਾ ਹੈ। ਮਹੱਲਾ ਚੌਥਾ। ਅਗਲੇ ਬੰਦ ਵਿੱਚ ਫਿਰ ਮਹਾਰਾਜ ਜੀ ਰਮਤਾ ਕਰਦੇ ਹਨ, ਵਡਭਾਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਏ। ਮਹਾਰਾਜ ਜੀ ਕਹਿੰਦੇ ਉਹ ਸਖੀਆਂ ਸੁਹਾਗਵੰਤੀਆਂ ਹਨ, ਵੱਡੇ ਭਾਗਾਂ ਵਾਲੀਆਂ, ਸੋਭਨੀਕ ਹਨ, ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਏ। ਜਿਨ੍ਹਾਂ ਗੁਰਮੁਖਾਂ ਨੂੰ ਹਰੀ ਦੀ ਪ੍ਰਾਪਤੀ ਹੋ ਗਈ, ਉਹ ਸੱਚਾ ਪ੍ਰਭੂ ਮਿਲ ਗਿਆ, ਪਤੀ ਪਰਮੇਸ਼ਰ ਨਾਲ ਮੇਲ ਹੋ ਗਿਆ। ਅੰਤਰ ਜੋਤ ਪ੍ਰਗਾਸੀਆ ਨਾਨਕ ਨਾਮ ਸਮਾਏ। ਜਿਨ੍ਹਾਂ ਦੇ ਅੰਦਰ ਬ੍ਰਹਮ ਦੀ ਜੋਤ ਦਾ ਪ੍ਰਕਾਸ਼ ਹੋ ਗਿਆ, ਅੰਤਰ ਜੋਤ ਪ੍ਰਗਾਸਿਆ ਨਾਨਕ ਨਾਮ ਸਮਾਏ। ਹਿਰਦੇ ਵਿੱਚ ਸਮਾਇਆ ਹੋਇਆ, ਛਿਪਿਆ ਹੋਇਆ ਨਾਮ, ਉਹਦੀ ਜੋਤ ਦਾ ਗਿਆਨ ਜਿਨ੍ਹਾਂ ਨੇ ਪ੍ਰਗਟ ਕਰ ਲਿਆ। ਪੌੜੀ ਅੱਗੇ ਮਹਾਰਾਜ ਜੀ ਪੌੜੀ ਦੀ ਰਮਤਾ ਕਰਦੇ ਹਨ ਜੀ। ਇਹੋ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਮਹਾਰਾਜ ਜੀ ਕਹਿੰਦੇ ਭਾਈ ਇਹ ਸਰੀਰ ਸਭ ਧਰਮ ਹੈ, ਇਸ ਵਿੱਚ ਮਹਾਰਾਜ ਜੀ ਕਹਿੰਦੇ ਧਰਮ ਹੈ ਸਰੀਰ, ਜਿਸ ਅੰਦਰ ਸੱਚੇ ਕੀ ਜੋਤ ਹੈ। ਮਾਲਕ ਨੇ ਇਹਦੇ ਅੰਦਰ ਚਿਰਾਗ ਰੱਖਿਆ ਹੋਇਆ, ਜੋਤ ਰੱਖੀ ਹੋਈ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਜਗਾਣੀ ਕਿਸ ਤਰ੍ਹਾਂ? ਸ਼ੁਭ ਗੁਣਾ ਰੂਪੀ ਲਾਈਟ ਲਾਣੀਆਂ ਨੂੰ ਜਗ ਪੈਂਦੀ ਆ, ਨਹੀਂ ਤਾਂ ਜ਼ਿੰਦਗੀ ਲੰਘ ਜਾਂਦੀ ਹੈ, ਅੰਦਰ ਦੀਵਾ ਪਿਆ ਜਗਾ ਨਹੀਂ ਸਕਦੇ। ਜਿਵੇਂ ਇੱਕ ਆਲਸੀ ਜਿਹੜਾ ਨਾ, ਮੂਰਖ ਮਨੁੱਖ, ਆਲਸੀ ਮਨੁੱਖ, ਉਹ ਕਮਰੇ 'ਚ ਪਿਆ ਵੀ ਲਾਈਟ ਨਹੀਂ ਜਗਾ ਸਕਦਾ, ਆਲਸ ਕਰੀ ਜਾਂਦਾ, ਯਾਰ ਤੂੰ ਜਗਾ ਦੇ, ਵਾਜਾਂ ਮਾਰਦਾ ਉਹ, ਪਰ ਆਪ ਨਹੀਂ ਉੱਠ ਕੇ ਜਗਾ ਸਕਦਾ ਕਿ ਮੈਂ ਉੱਠ ਕੇ ਜਗਾਣਾ। ਆਲਸੀ ਮਨੁੱਖ ਐਸਾ ਹੁੰਦਾ, ਸਾਹਮਣੇ ਵਸਤੂ ਪਈ ਹੋਏ ਉਹ ਦੂਜਿਆਂ ਨੂੰ ਆਵਾਜ਼ਾਂ ਮਾਰੇਗਾ, ਭਾਈ ਤੂੰ ਉੱਠ ਕੇ ਫੜਾ ਦੇ, ਆਪ ਆਲਸ ਦੇ ਨਾਲ ਦੱਬਿਆ ਹੋਇਆ ਉੱਠ ਨਹੀਂ ਸਕਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਸਾਡੇ ਅੰਦਰ ਵੀ ਗਿਆਨ ਰੂਪੀ ਚਿਰਾਗ ਤਾਂ, ਉਹਦੀ ਜੋਤ ਤਾਂ ਹਰ ਸਰੀਰ ਵਿੱਚ ਹੈ, ਪਰ ਅਸੀਂ ਵੀ ਇੰਨੇ ਆਲਸੀਆਂ ਨੂੰ ਜਗਾ ਨਹੀਂ ਸਕਦੇ, ਸਵਾਸ ਗਵਾਈ ਜਾਂਦੇ ਹਾਂ, ਉਮਰਾਂ ਸਾਡੀ ਸਾਰੀ ਲੰਘੀ ਜਾਂਦੀ ਹੈ, ਪਰ ਆਲਸੀ ਇੰਨਾ ਜ਼ਿਆਦਾ ਹੈ ਜਿਹਦੇ ਕਾਰਨ ਅਸੀਂ ਉਹ ਗਿਆਨ ਰੂਪੀ ਚਿਰਾਗ ਨੂੰ ਜਗਾਏ ਤੋਂ ਬਿਨਾਂ ਹੀ ਜ਼ਿੰਦਗੀ ਲੰਘਾ ਛੱਡਦੇ ਹਾਂ, ਉਹਦੀ ਜੋਤ ਨੂੰ ਪ੍ਰਗਟ ਹੀ ਨਹੀਂ ਕਰ ਸਕਦੇ। ਤੇ ਜਿਹੜੇ ਗੁਰਸਿੱਖ ਆਲਸ ਛੱਡ ਕੇ ਉਦਮ ਕਰਦੇ ਹਨ ਭਾਈ, ਉਹਦੀ ਸੰਗਤ ਕਰ ਲੈਂਦੇ ਹਨ, ਉਹਦੀ ਬਾਣੀ ਦਾ ਓਟ, ਉਸੇ ਗੁਣਾਂ ਦਾ ਆਸਰਾ ਲੈ ਕੇ ਗਿਆਨ ਰੂਪੀ ਚਿਰਾਗ ਨੂੰ ਜਗਾ ਲੈਂਦੇ ਹਨ।
ਉਹ ਪਾਸ ਹੋ ਜਾਂਦੇ ਹਨ ਜ਼ਿੰਦਗੀ ਵਿੱਚ। ਉਹ ਧਰਮ ਰੂਪੀ ਮਹਾਰਾਜ ਜੀ ਕਹਿੰਦੇ ਸਰੀਰ ਪਾ ਕੇ ਉਹ ਇਹਦਾ ਰਿਜ਼ਲਟ ਲੈ ਲੈਂਦੇ ਹਨ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਮਹਾਰਾਜ ਜੀ ਬਚਨ ਕਰਦੇ ਨੇ, ਗਹਿਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੇ ਖੋਤ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਹੀ ਹੈ ਸ੍ਰਿਸ਼ਟੀ ਵਿੱਚ ਗੁਰਮੁਖ ਜਨ। ਇਹ ਸਰੀਰ ਰੂਪੀ ਧਰਮ ਰੂਪੀ ਇਸ ਧਰਤੀ ਦੇ ਵਿੱਚ ਰਤਨ ਮਹਾਰਾਜ ਨੇ ਲੁਕੋਏ ਪਏ ਹਨ। ਗਹਿਜ ਰਤਨ ਵਿੱਚ ਲੁਕ ਰਹੇ, ਇਸ ਸਰੀਰ ਦੇ ਅੰਦਰ ਸ਼ੁਭ ਗੁਣਾਂ ਰੂਪੀ ਰਤਨ ਲੁਕੇ ਪਏ ਹਨ, ਪਰ ਕੋਈ ਵਿਰਲਾ ਗੁਰਮੁਖ ਸੇਵਕ ਕੱਢੇ ਖੋਤ। ਕਹਿੰਦੇ ਕੋਈ ਵਿਰਲਾ ਗੁਰਮੁਖ ਹੈ ਜਿਹੜਾ ਖੋਦ ਖੋਦ ਕੇ, ਮਹਾਰਾਜ ਜੀ ਕਹਿੰਦੇ ਮਿਹਨਤ ਕਰਕੇ ਸਰੀਰ ਵਿੱਚ ਗਿਆਨ ਰੂਪੀ ਰਤਨ ਨੂੰ ਪ੍ਰਗਟ ਕਰ ਲੈਂਦਾ, ਲੱਭ ਲੈਂਦਾ। ਸਭ ਆਤਮ ਰਾਮ ਪਛਾਣਿਆ, ਤਾਂ ਇੱਕ ਰਵਿਆ ਏਕੋ ਓਤ ਪੋਤ। ਤੇ ਮਹਾਰਾਜ ਜੀ ਬਚਨ ਕਰਦੇ ਨੇ ਅਖੀਰਲੀਆਂ ਤੁਕਾਂ, ਸਭ ਆਤਮ ਰਾਮ ਪਛਾਣਿਆ, ਅੰਦਰ ਹਿਰਦੇ ਵਿੱਚ ਰਮਿਆ ਹੋਇਆ ਰਾਮ, ਉਹਦੇ ਨਾਮ ਨੂੰ, ਉਹਦੇ ਗਿਆਨ ਨੂੰ ਪਛਾਣ ਲਿਆ। ਇੱਕ ਰਵਿਆ ਇੱਕੋ ਓਤ ਪੋਤ। ਮਹਾਰਾਜ ਜੀ ਕਹਿੰਦੇ ਇੱਕੋ ਹੀ ਹਰ ਸਰੀਰ ਵਿੱਚ ਸੁਭਾਇਮਾਨ ਰਵਿਆ ਹੋਇਆ, ਓਤ ਪੋਤ ਲੋਕ ਪਰਲੋਕ ਮਹਾਰਾਜ ਜੀ ਕਹਿੰਦੇ ਉਹਦਾ ਵਾਸ ਹੈ। ਇੱਕ ਦੇਖਿਆ ਇੱਕ ਮੰਨਿਆ, ਇੱਕੋ ਸੁਣਿਆ ਸਰਵਣ ਸਰੋਤ। ਮਹਾਰਾਜ ਜੀ ਕਹਿੰਦੇ ਇੱਕੋ ਹੀ ਆ ਸਾਰੀ ਜਗ੍ਹਾ ਤੇ ਸੁਭਾਇਮਾਨ, ਇੱਕ ਦੇਖਿਆ ਇੱਕ ਮੰਨਿਆ ਇੱਕ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੋ, ਸੱਚ ਸੱਚੇ ਸੇਵਾ ਤੇਰੀ ਹੋਤ। ਪਿਆਰਿਓ, ਅਖੀਰਲੀ ਤੁਕ ਵਿੱਚ ਮਹਾਰਾਜ ਜੀ ਸਤਿਗੁਰੂ ਜੀ ਫਿਰ ਬਚਨ ਕਰਦੇ ਆ, ਜਨ ਨਾਨਕ, ਮੈਂ ਨਾਨਕ ਨਾਮ ਸਲਾਹੇ, ਨਾਮ ਦੀ ਸਿਫਤ ਕਰਦਾ ਹਾਂ, ਨਾਮ ਨੂੰ ਜਪਣਾ ਕਰਦਾ ਹਾਂ। ਤੂੰ ਸੱਚ, ਤੂੰ ਸੱਚਾ ਹੈ ਹਰੀ ਜੀਓ, ਪਰਮੇਸ਼ਰ ਜੀਓ, ਤੇ ਤੇਰੇ ਵਿੱਚ ਤੇਰੀ ਸੇਵਾ ਕਮਾ ਕੇ, ਮਹਾਰਾਜ ਜੀ ਕਹਿੰਦੇ ਜੇ ਕੋਈ ਜਗਿਆਸੂ ਤੇਰੀ ਸੇਵਾ ਕਮਾਉਂਦਾ, ਉਹ ਵੀ ਸੱਚਾ ਸੁੱਚਾ ਬਣ ਜਾਂਦਾ। ਮੈਂ ਤੇਰੇ ਨਾਮ ਤੇ ਵਿਸ਼ਵਾਸ ਭਰੋਸਾ ਬਣਾਉਂਦਾ ਹਾਂ। ਇਹ ਭਾਈ ਅੱਜ ਦੇ ਸ਼ਲੋਕ ਪੌੜੀ ਦੀ ਸਤਿਗੁਰਾਂ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਭਾਈ ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਜਾਂਦੀਆਂ, ਮਹਾਰਾਜ ਜੀ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।